ਤੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ। ਜਿਹੜੇ ਵੀਰ ਪਹਿਲੀ ਵਾਰੀ ਚੈਨਲ ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਕਬੱਡੀ ਦੀ ਅਪਡੇਟ ਜਿਹੜੀ ਹੁੰਦੀ ਆ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਣੇ ਆ। ਗੱਲ ਕਰਾਂਗੇ ਪਿੰਡ Mallian, ਡਿਸਟ੍ਰਿਕਟ Amritsar ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਫਾਈਨਲ ਮੈਚ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ Amritsar ਦੇ ਤੇ ਜੀਐਸ ਮਾਲਵਾ ਦੇ ਵਿੱਚ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਹੇ 33 ਨੰਬਰ ਤੇ ਜੀਐਸ ਮਾਲਵਾ ਦੇ ਰਹੇ 27 ਨੰਬਰ। ਫਾਸਟ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ, ਸੈਕਿੰਡ ਰਹੀ ਟੀਮ ਜੀਐਸ ਮਾਲਵਾ। ਬੈਸਟ ਰੇਡਰ ਇੱਥੇ ਦੋ ਜਣੇ ਜੁਆਇੰਟ ਬਣੇ, ਸੁੱਖਾ ਤੇ ਪਰਮਜੀਤ ਲੱਡਾ, ਜਿਨ੍ਹਾਂ ਨੇ 12-12 ਰੇਡਾਂ ਪਾਈਆਂ ਤੇ 11-11 ਨੰਬਰ ਲਏ। ਸੁੱਖਾ ਮੁੰਡਾ ਜੌਨ ਵਾਲੀ ਆ ਤੇ ਲੱਡਾ ਬਾਬਾ, ਤੇ ਇਹਨਾਂ ਦੇ 12-12 ਰੇਡਾਂ ਸੀ, 11-11 ਨੰਬਰ ਸੀਗੇ ਤੇ 21-21 ਹਜ਼ਾਰ ਰੁਪਇਆ ਬੈਸਟ ਨੂੰ ਸੀ। ਤੇ ਬੈਸਟ ਜਾਫੀ ਰਿਹਾ ਲੱਖਾ ਮਾੜੀ ਵਾਲਾ, 8 ਟੱਚ ਤੇ 5 ਜੱਫੇ ਸੀ ਮੁੰਡੇ ਦੇ, ਸਿਰਾ ਕਰਾ ਗਿਆ ਕਹਿੰਦੇ ਲੱਖਾ ਮਾੜੀ ਵਾਲਾ ਅੱਜ। ਤੇ ਬੈਸਟ ਦੇ ਲਈ 21-21 ਹਜ਼ਾਰ ਸੀ, ਪਹਿਲਾ ਇਨਾਮ ਲੱਖ ਸੀ ਤੇ ਦੂਜਾ ਇਨਾਮ 75,000 ਸੀ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ। ਧੰਨਵਾਦ, thank you.